ਨਾਬਾਰਡ ਵੱਲੋਂ ਅੰਮ੍ਰਿਤਸਰ ਵਿੱਚ ਪੰਜ ਤੋਂ ਸੱਤ ਜੁਲਾਈ ਤੱਕ ਤਰੰਗ ਨਾਮ ਦੇ ਹੇਠ ਕਿਸਾਨ ਮੇਲਾ ਅਤੇ ਪ੍ਰਦਰਸ਼ਨੀ ਲਗਾਈ ਜਾ ਰਹੀ ਹੈ। ਇਹ ਮੇਲਾ ਕੋਟ ਰੋਡ ਉੱਪਰ ਸਥਿਤ ਰਾਜਿੰਦਰ ਰਿਜ਼ੋਰਟ ਵਿੱਚ ਲਗਾਇਆ ਗਿਆ। ਇਸ ਮੇਲੇ ਵਿੱਚ ਕਿਸਾਨਾਂ ਦੇ ਸਮੂਹਾਂ ਵੱਲੋਂ ਤਿਆਰ ਕੀਤੇ ਗਏ ਵੱਖ-ਵੱਖ ਉਤਪਾਦ, ਜਿਨ੍ਹਾਂ ਵਿੱਚ ਸ਼ਹਿਦ, ਮਲਟੀਗ੍ਰੇਨ ਆਟਾ, ਬਾਸਮਤੀ ਚੌਲ, ਦਾਲਾਂ, ਤੇਲ, ਹੱਥ ਕਿਰਤਾਂ, ਅਚਾਰ, ਡੇਅਰੀ ਉਤਪਾਦ ਅਤੇ ਹੋਰ ਸਮਾਨ ਪ੍ਰਦਰਸ਼ਨ ਕਰਨ ਦੇ ਨਾਲ-ਨਾਲ ਇਸ ਨੂੰ ਵੇਚਿਆ ਗਿਆ। ਗੱਲਬਾਤ ਕਰਦਿਆਂ ਹੋਇਆਂ ਵੱਖ-ਵੱਖ ਲਗਾਏ ਗਏ ਸਟਾਲਾਂ ਉੱਪਰ ਆਏ ਕਿਸਾਨਾਂ ਨੇ ਆਖਿਆ ਕਿ ਇਹ ਇੱਕ ਵਧੀਆ ਉਪਰਾਲਾ ਹੈ, ਜਿਸ ਨਾਲ ਉਹਨਾਂ ਨੂੰ ਜੋ ਹੱਥੀਂ ਚੀਜ਼ਾਂ ਤਿਆਰ ਕੀਤੀਆਂ ਗਈਆਂ ਹਨ, ਉਹ ਲੋਕਾਂ ਤੱਕ ਪਹੁੰਚਾਉਣ ਦਾ ਮਾਧਿਅਮ ਮਿਲਿਆ ਹੈ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਧਰਮ ਪਤਨੀ ਨੇ ਆਖਿਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਮੇਲੇ ਹੋਰ ਲੱਗਣੇ ਚਾਹੀਦੇ ਹਨ।
ਇਹ ਸਾਡੀ Legend Farmer Produce Company Amritsar F B O ਜਿਹੜੀ ਆ, ਉਹਦਾ ਮੈਂ ਮੈਂਬਰ ਆ ਅਤੇ ਮੈਂ ਇੱਥੇ ਅਲੱਗ-ਅਲੱਗ ਪ੍ਰੋਡਕਟ ਲੈ ਕੇ ਆਇਆ ਆਪਣੇ। ਜਿਵੇਂ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਬਲੈਕ ਰਾਈਸ ਆ ਅਤੇ ਵਾਈਟ ਰਾਈਸ ਆ ਗਿਆਰਾਂ ਇੱਕੀ ਦੇ। ਉਸ ਤੋਂ ਬਾਅਦ ਦਾਲਾਂ ਨੇ ਸਾਡੇ ਕੋਲ ਅੱਠ ਤੋਂ ਦਸ। ਫਿਰ ਸਾਡੇ ਕੋਲ ਮਿਲਟ ਹੁੰਦੇ ਆ, ਪੰਜੇ ਮਿਲਟ ਹੁੰਦੇ ਆ, ਕੋਧਰਾ, ਕੁਟਕੀ, ਸਵਾਂਕ, ਕੰਗਣੀ ਅਤੇ ਹਰੀ ਕੰਗਣੀ। ਉਸ ਤੋਂ ਇਲਾਵਾ ਸਾਡੇ ਕੋਲ ਸੋਨਾ ਮੋਤੀ ਕਣਕ ਅਤੇ ਕਾਲੀ ਕਣਕ ਦਾ ਆਟਾ ਹੁੰਦਾ ਆ। ਆਹ ਤੁਸੀਂ ਦੇਖ ਸਕਦੇ ਹੋ।
ਫਿਰ ਇਹ ਅਸੀਂ ਫਾਇਦਾ ਇਹ ਸਾਨੂੰ ਆ ਵੀ ਸਾਨੂੰ ਲੋਕਾਂ ਨੂੰ ਮਤਲਬ ਪਤਾ ਲੱਗਦਾ ਵਾ ਵੀ ਦੇਸੀ ਚੀਜ਼ਾਂ ਵੀ ਇਹ ਮਤਲਬ ਵਰਤਣ ਨੂੰ ਵਰਤੋਂ ਲਿਆਉਣ ਵਾਸਤੇ। ਹਾਂਜੀ, ਅਚਾਰ ਇਹ ਵੀ ਸਾਡਾ ਆਪ ਹੋਮਮੇਡ ਆ। ਆਹ ਕੱਚੀ ਹਲਦੀ ਦੀ ਪੰਜੀਰੀ ਆ, ਫਿਰ ਮੁਰੱਬੇ ਆ, ਅਚ ਹੋਰ ਆਪਣਾ ਨਮਕ ਵਗੈਰਾ, ਕੈਂਡੀਆਂ, ਇਹ ਸਾਰਾ ਹੋਮਮੇਡ ਸੋਪ ਆ, ਇਹ ਅਸੀਂ ਆਪਣੇ ਘਰੇ ਤਿਆਰ ਕਰਦੇ ਹਾਂ।
ਤੇ ਇਹ ਸਾਡੀ ਅੱਠ ਸਾਲ ਤੋਂ ਹੀ ਕੰਮ ਕਰ ਰਹੀ ਹੈ। ਇਸੇ ਵਿੱਚ ਇਸਦੇ ਫਾਰਮਰ ਨੂੰ ਅਸੀਂ ਜ਼ਿਆਦਾ ਬੈਨੀਫਿਟ ਦਿੰਦੇ ਹਾਂ ਤਾਂ ਕਿ ਉਹਨਾਂ ਦੀ ਇਨਪੁਟ ਕੋਸਟ ਘੱਟ ਹੋਵੇ ਤੇ ਉਹਨਾਂ ਤੋਂ ਪ੍ਰੋਡਕਟ ਲੈ ਕੇ ਫਿਰ ਅਸੀਂ ਮਾਰਕੀਟ ਦੇ ਵਿੱਚ ਵੇਚਦੇ ਹਾਂ। ਇਹ ਸਾਡਾ ਕੰਮ ਹੈ। ਤੇ ਇਹ ਸਾਡੇ ਕੋਲ ਜਿਵੇਂ ਚਾ ਤਿੰਨ ਚਾਰ ਪ੍ਰੋਡਕਟਸ ਅਸੀਂ ਇਸ ਵਾਰੀ ਪ੍ਰਦਰਸ਼ਨੀ 'ਚ ਲੈ ਕੇ ਆਏ ਹਾਂ। ਇੱਕ ਤਾਂ ਸਾਡੇ ਕੋਲ ਜਿਵੇਂ ਇਹ ਵਰਮੀ ਕੰਪੋਸਟ ਹੈ, ਤੁਸੀਂ ਇਹ ਵੀ ਦੇਖ ਸਕਦੇ ਹੋ। ਇਹ ਸਾਡੇ ਕੋਲ ਮਲਟੀਗ੍ਰੇਨ ਆਟਾ ਹੈ, ਪੰਜ ਕਿਲੋ ਦੀ ਪੈਕਿੰਗ ਹੈ। ਇਹ ਸਾਡੇ ਕੋਲ ਰਾਗੀ ਹੈ, ਪਲੱਸ ਇਹ ਸਾਡੇ ਕੋਲ ਸਵਾਂਗ ਹੈ, ਜਿਹੜੀ ਕਿ ਅਸੀਂ ਪੈਕਿੰਗ ਵੇਚਦੇ ਹਾਂ। ਤੇ ਇਹਨਾਂ ਦੇ ਮੇਲਿਆਂ ਦੇ ਵਿੱਚ ਸਾਡਾ ਆਉਣ ਦਾ ਪਰਪਸ ਇਹ ਹੁੰਦਾ ਕਿ ਸਾਡੇ ਮਾਰਕੀਟ ਵਧੇ, ਸੇਲ ਅੱਛੀ ਹੋਵੇ, ਸਾਡੇ ਅੱਛਾ ਨੈਟਵਰਕ ਬਣੇ, ਇਸ ਕਰਕੇ ਅਸੀਂ ਇੱਥੇ ਆਉਂਦੇ ਹਾਂ।
ਉਹ ਇਸ ਤਰ੍ਹਾਂ ਦੇ ਜਿਹੜੀ ਐਗਜ਼ੀਬਿਸ਼ਨਸ ਨੇ ਜਾਂ ਮੇਲੇ ਨੇ, ਮੈਨੂੰ ਲੱਗਦਾ ਹੈ ਕਿ ਇਹ ਵੱਧ ਤੋਂ ਵੱਧ ਲਾਉਣੇ ਚਾਹੀਦੇ ਨੇ ਔਰ ਨਬਾਰਡ ਵੱਲੋਂ ਬਹੁਤ ਅੱਛਾ ਉਪਰਾਲਾ ਕੀਤਾ ਗਿਆ ਹੈ ਕਿ ਇੱਥੇ ਹਰਿਆਣੇ ਤੋਂ, ਪੰਜਾਬ ਦੇ ਅਲੱਗ-ਅਲੱਗ ਏਰੀਆਜ਼ ਤੋਂ, ਹਿਮਾਚਲ ਤੋਂ, ਰਾਜਸਥਾਨ ਤੋਂ ਸਾਰੇ ਜਿਹੜੇ ਔਰਗੈਨਿਕ ਪ੍ਰੋਡਿਊਸ ਕਰਦੇ ਨੇ, ਭਾਵੇਂ ਉਹ ਦਾਲਾਂ ਹੋਣ, ਚਾਵਲ ਹੋਣ, ਕਣਕ ਹੋਵੇ ਜਾਂ ਜਿਸ ਤਰ੍ਹਾਂ ਇਹਨਾਂ ਕੋਲ ਸਰ੍ਹੋਂ ਦਾ ਤੇਲ ਆ ਜਾਂ ਪੀ ਪੀਪਾ ਬਿਸਕਿਟ ਜਿਨ੍ਹਾਂ ਨੂੰ ਕਹਿੰਦੇ ਹਾਂ ਅਸੀਂ, ਉਹ ਸ਼ੱਕਰ ਜਾਂ ਔਰਗੈਨਿਕ ਜਿਹੜੀ ਖੰਡ ਆ, ਇਹ ਸਭ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਸਾਨੂੰ ਮਿਲਾਵਟੀ ਚੀਜ਼ਾਂ ਬਹੁਤ ਮਿਲ ਰਹੀਆਂ ਨੇ।
ਅਸੀਂ ਪੈਸਟੀਸਾਈਡ ਵਾਲਾ ਖਾਣਾ ਖਾ ਰਹੇ ਹਾਂ। ਇੱਕ ਇਹ ਪਲੇਟਫਾਰਮ ਹੈ ਜਿਹਦੇ ਨਾਲ ਲੋਕ ਜਿਹੜੇ ਕਿਸਾਨ ਆ, ਉਹ ਵੀ ਅੱਛਾ ਉਗਾ ਸਕਦਾ ਔਰ ਲੋਕਾਂ ਨੂੰ ਅੱਛਾ ਖਾਣਾ ਮਿਲ ਸਕਦਾ ਹੈਗਾ। ਸੋ ਮੈਂ ਤਾਂ ਬੜਾ ਅਪਰੀਸ਼ੀਏਟ ਕਰਦਾ, ਬੜਾ ਵਧੀਆ ਸਟੈਪ ਹੈ ਔਰ ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਔਰ ਇੱਥੋਂ ਔਰਗੈਨਿਕ ਫੂਡ ਲੈ ਕੇ ਜਾਣਾ ਚਾਹੀਦਾ।
ਅੰਮ੍ਰਿਤਸਰ ਕੋਟ ਰੋਡ ਵਿਖੇ ਕਿਸਾਨ ਮੇਲਾ ਲਗਾਇਆ ਗਿਆ ਨਿਬਾਰਡ ਵੱਲੋਂ। ਨਿਬਾਰਡ ਵੱਲੋਂ ਜਿਹੜਾ ਕਿਸਾਨ ਮੇਲਾ ਲਗਾਇਆ ਗਿਆ ਸੀ, ਇਹ ਪੰਜ ਜੁਲਾਈ ਨੂੰ ਸ਼ੁਰੂ ਹੋਇਆ ਅਤੇ ਸੱਤ ਜੁਲਾਈ ਨੂੰ ਇਹ ਮੇਲਾ ਖਤਮ ਹੋ ਗਿਆ। ਗੱਲਬਾਤ ਕਰਦੇ ਹੋਏ ਵੱਖ-ਵੱਖ ਕਿਸਾਨਾਂ ਨੇ ਆਖਿਆ ਕਿ ਸਰਕਾਰ ਵੱਲੋਂ ਜਿਹੜਾ ਮੇਲਾ ਲਗਾਇਆ ਗਿਆ ਹੈ, ਚੰਗਾ ਉਪਰਾਲਾ ਹੈ। ਉਹਨਾਂ ਨੇ ਆਖਿਆ ਇਸ ਨਾਲ ਜਿਹੜੀਆਂ ਉਹਨਾਂ ਨੇ ਹੱਥੀਂ ਚੀਜ਼ਾਂ ਤਿਆਰ ਕੀਤੀਆਂ ਹੈ, ਉਹ ਲੋਕਾਂ ਤੱਕ ਪਹੁੰਚਦੀਆਂ ਹਨ। ਇਹੋ ਜਿਹੇ ਮੇਲੇ ਆਉਣ ਵਾਲੇ ਸਮੇਂ ਵਿੱਚ ਹੋਰ ਲੱਗਣੇ ਚਾਹੀਦੇ ਹਨ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।